ਤੂੰ ਹੀ ਸ਼ਿਕਾਰੀ। ਹੁਣ ਬਾਬਾ ਕਬੀਰ ਸਾਹਿਬ ਨੇ ਆਖਣਾ, ਮੁੱਲਾ ਮਨਾਰੇ ਕਿਆ ਚੜ੍ਹੇ ਸਾਈਂ ਨਾ ਬਹਿਰਾ ਹੋਏ, ਜਾਂ ਤਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਹੁਣ ਦਿਲ ਹੀ ਭੀਤਰ ਜੋਏ ਤੋਂ ਭਾਵ ਕੀ? ਵੀ ਅੰਦਰ ਝਾਤੀ ਮਾਰ। ਤੂੰ ਕਹਿ ਤੇ ਰਿਹਾ, ਮੁੱਲਾ ਜਦੋਂ ਬਾਂਗ ਦਿੰਦਾ ਹੈ ਨਾ, ਮਸਜਿਦ ਵਿੱਚ ਜਾ ਕੇ ਕਹਿੰਦਾ, ਇੱਕ ਅਨਾਉਂਸਮੈਂਟ ਕਰਦਾ ਵੀ ਨਮਾਜ਼ ਸ਼ੁਰੂ ਹੋਣ ਲੱਗੀ ਹੈ, ਤੇ ਫਿਰ ਨਮਾਜ਼ ਪੜ੍ਹਨ ਲੱਗਾ ਇਹ ਦੱਸਦਾ ਹੈ ਕਿ ਅੱਲਾਹ ਵੱਡਾ ਹੈ, ਅੱਲਾਹ ਵੱਡਾ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ, ਜੇ ਤੈਨੂੰ ਇੰਨਾ ਭਰੋਸਾ ਅੱਲਾਹ ਵੱਡਾ, ਤੇ ਫਿਰ ਤਵੀਤ ਬਣਾ ਬਣਾ ਕੇ ਕਿਉਂ ਦੇਣਾ? ਇਹ ਵੀ ਤਾਂ ਕੰਮ ਨਾਲ ਹੀ ਕਰਦੇ ਨਾ ਮੁੱਲਾ। ਇੱਕ ਬੰਨੇ ਤੇ ਕਹਿ ਰਿਹਾ ਵੀ ਅੱਲਾਹ ਵੱਡਾ ਹੈ, ਅੱਲਾਹ ਵੱਡਾ ਹੈ, ਦੂਜੇ ਬੰਨੇ ਮਸਜਿਦ ਵਿੱਚ ਬਹਿ ਕੇ ਤਵੀਤ ਵੀ ਨਾਲ ਨਾਲ ਬਣਾ ਕੇ ਦਿੰਦਾ। ਤੇ ਅੱਜ ਦੇ ਠੇਕੇਦਾਰ ਵੀ ਸਾਡੇ ਤੁਹਾਡੇ ਪੰਥ ਦੇ ਵਿੱਚ ਬੜੇ ਨੇ, ਜਿਹੜੇ ਕਹਿੰਦੇ ਗੁਰੂ ਨੂੰ ਮੰਨੋ, ਗੁਰੂ ਨੂੰ ਮੰਨੋ, ਤੇ ਮੱਥੇ ਆਪਣੇ ਆਪਣੇ ਆਪ ਨੂੰ ਵੀ ਟਿਕਾਈ ਜਾਂਦੇ ਨੇ। ਇੱਕ ਬੰਨੇ ਤੁਸੀਂ ਕਹਿ ਰਹੇ ਹੋ ਕਿ ਸ਼ਬਦ ਦੀ ਕਮਾਈ ਕਰੋ, ਤੇ ਜਿਹੜਾ ਬੰਦਾ ਸ਼ਬਦ ਦੀ ਕਮਾਈ ਬਾਰੇ ਗੱਲ ਕਹਿੰਦਾ ਹੋਵੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਕੀ ਉਹ ਆਪਣੇ ਆਪ ਨੂੰ ਮੱਥਾ ਟਿਕਾਏਗਾ? ਸਾਧ ਸੰਗਤ, ਇਦਾਂ ਹੋ ਰਿਹਾ। ਹੁਣ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਵੀ ਇੱਕ ਬੰਨੇ ਤੇ ਮੁੱਲਾ ਜੀ ਤੁਸੀਂ ਕਹਿ ਰਹੇ ਹੋ ਸਾਈਂ ਅੱਲਾ ਬਹੁਤ ਵੱਡਾ ਏ, ਤੇ ਉਹ ਬੋਲਾ ਥੋੜਾ, ਉਹਨੂੰ ਸੁਣ ਰਿਹਾ। ਹਰ ਦਿਲ ਦੀ ਗਹਿਰਾਈ ਨਾਲ ਤੁਸੀਂ ਅਰਦਾਸ ਕਰੋ, ਗੁਰੂ ਹਰ ਵਕਤ ਸੁਣਦੇ। ਜਿਹੜਾ ਕਿਸਾਨ ਹੁੰਦਾ ਨਾ ਕਿਸਾਨ, ਸਾਧ ਸੰਗਤ, ਉਹ ਜ਼ਮੀਨ ਦਾ ਵੱਤਰ ਵੇਖ ਲੈਂਦਾ, ਕਿਉਂਕਿ ਅਸੀਂ ਤੇ ਸਾਰੇ ਇਸ ਕਿੱਤੇ ਦੇ ਨਾਲ ਸੰਬੰਧਿਤ ਬੈਠੇ ਹਾਂ। ਜ਼ਮੀਨ ਵੇਖ ਲੈਂਦਾ, ਵੱਤਰ ਦੇ ਵਿੱਚ ਉਸ ਹਿਸਾਬ ਦੇ ਨਾਲ ਬੀਜ ਬੀਜ ਦਿੰਦਾ। ਕਦੀ ਕਿਸਾਨ ਨੇ ਬੀਜ ਜਦੋਂ ਧਰਤੀ ਦੇ ਵਿੱਚ ਸੁੱਟਿਆ, ਗਿਣ ਕੇ ਸੁੱਟਿਆ ਬੀਜ ਜੀ? ਗਿਣ ਕੇ ਸੁੱਟਿਆ ਕਦੇ? ਪਰ ਮਾਫ ਕਰ ਦੇਣਾ, ਅਸੀਂ ਤੇ ਪਾਠ ਗਿਣਤੀ ਮਿੰਤੀ ਦੇ ਕਰਨ ਲੱਗ ਪਏ, ਇੱਕੀ ਕਰ ਲਈਏ, ਇਕਤਾਲੀ ਕਰ ਲਈਏ, ਕੌਣ ਦੱਸ ਗਿਆ ਸਾਨੂੰ, ਪੰਜਾਹ ਕਰ ਲਈਏ, ਇਕਵੰਜਾ ਕਰ ਲਈਏ। ਮਤਲਬ ਇਹਦਾ ਨਾਲ ਨਾਲ ਅਕਾਊਂਟ ਕਰਨਾ। ਸਾਨੂੰ ਗੁਰੂ ਤੇ ਯਕੀਨ ਨਹੀਂ ਹੈ, ਭਰੋਸਾ ਨਹੀਂ ਹੈ ਕਿ ਮਹਾਰਾਜ ਨੂੰ ਦੱਸਣਾ ਪੈ ਰਿਹਾ ਲਿਖ ਲਿਖ ਕੇ, ਮਹਾਰਾਜ ਆ ਇੱਕੀ ਹੋਇਆ ਕਿਤੇ ਤੁਹਾਨੂੰ ਚੇਤਾ ਨਾ ਭੁੱਲ ਜਾਏ, ਮੈਂ ਇਸ ਕਰਕੇ ਲਿਖ ਲਵਾਂ। ਇਹਦਾ ਮਤਲਬ ਜਾਂ ਤੇ ਅਸੀਂ ਗੁਰੂ ਨੂੰ ਬੋਲਾ ਸਮਝਦੇ ਹਾਂ ਕਿ ਗੁਰੂ ਨੂੰ ਸੁਣਦਾ ਕੋਈ ਨਹੀਂ, ਜਾਂ ਸਾਨੂੰ ਭਰੋਸਾ ਨਹੀਂ ਹੈ। ਜਦੋਂ ਜ਼ਿਮੀਂਦਾਰ ਆਪਣੀ ਧਰਤੀ ਦੇ ਵਿੱਚ ਬੀਜ ਸੁੱਟਦਾ ਏ, ਸਾਧ ਸੰਗਤ, ਕਿਤੇ ਪੁੱਛੋ ਉਹਨੂੰ ਕਿ ਕਿਤੇ ਗਿਣ ਕੇ ਸੁੱਟਿਆ ਵੀ ਅੱਜ ਮੈਂ ਇੱਕੀ ਬੀਜ ਸੁੱਟਣੇ, ਅੱਜ ਵੀਹ ਸੁੱਟਣੇ, ਅੱਜ ਮੈਂ ਪੰਜਾਹ ਸੁੱਟਣੇ, ਅੱਜ ਮੈਂ ਸੌ ਸੁੱਟਣਾ? ਹੋਵੇ ਪਿਆਰ ਤੇ ਬੰਦਾ ਉੱਥੇ ਗਿਣਤੀ ਕਰੇ, ਕਮਾਲ ਦੀ ਗੱਲ ਹੈ। ਪਿਆਰ ਦੇ ਵਿੱਚ ਗਿਣਤੀਆਂ ਹੋ ਸਕਦੀਆਂ ਸਾਧ ਸੰਗਤ।
ਕੱਲ੍ਹ ਨੂੰ ਜੇ ਬੰਦਾ ਇਹ ਕਵੇ, ਬੱਚਾ ਹੀ ਉੱਠ ਕੇ ਕਵੇ ਕਿ ਪਾਪਾ ਜੀ, ਮੈਂ ਤਾਂ ਤੁਹਾਨੂੰ ਗਿਣਤੀ ਮਿੰਤੀ ਦੇ ਵਿੱਚ ਯਾਦ ਕਰਨਾ ਹੈ, ਗਿਣਤੀ ਤੋਂ ਵੱਧ ਮੈਂ ਤਾਂ ਯਾਦ ਨਹੀਂ ਕਰ ਸਕਦਾ, ਰੋਜ਼ ਦਾ ਮੈਂ ਤੁਹਾਨੂੰ ਪੰਜਾਹ ਕੁ ਵਾਰੀ ਯਾਦ ਕਰਨਾ ਹੈ। ਤੇ ਮਾਂ-ਬਾਪ ਕਹਿਣਗੇ ਨਾ, ਕਿੱਦਾਂ ਦਾ ਪੁੱਤ ਹੈ, ਗਿਣਤੀਆਂ ਦੇ ਵਿੱਚ ਯਾਦ ਕਰਿਆ। ਹੁਣ ਜਿਹੜੀ ਗੱਲ ਕਬੀਰ ਸਾਹਿਬ ਨੇ ਉੱਥੇ ਕਹੀ ਨਾ ਵੀ ਮੁੱਲਾ ਮਨਾਰੇ ਕਿਆ ਚੜ੍ਹੇ ਸਾਂਈ ਨਾ ਬਹਰਾ ਹੋਇ, ਇਹ ਗੱਲ ਸਾਡੇ ਤੇ ਵੀ ਸਾਧ ਸੰਗਤ ਢੁਕਦੀ ਹੈ, ਸਾਡੇ ਤੇ ਵੀ ਢੁਕਦੀ ਹੈ ਗੱਲ। ਇਹ ਬੋਲਾ ਥੋੜਾ ਹੈ, ਕਿਹਨੂੰ ਦੱਸ ਰਿਹਾ ਹੈ? ਉਹਨੂੰ ਪਤਾ ਹੈ ਹਰ ਤੇਰੇ ਦੁੱਖ ਸੁੱਖ ਦਾ ਗੁਰੂ ਗਰੀਬ ਨਵਾਜ ਜਾਣਨ ਵਾਲੇ ਨੇ, ਅੰਦਰ ਹੀ ਬੈਠੇ ਹੋਏ ਨੇ, ਉਹਨਾਂ ਨੂੰ ਪਤਾ ਹੈ ਕਿੱਥੇ ਕਿੱਥੇ ਤੂੰ ਖਲੋਤਾ ਹੋਇਆ ਹੈ। ਜਲ ਨਹੀਂ ਡੁੱਬੈ, ਬਾਹਰ ਦਾ ਲੋਭ ਲਾਲਚ।